ਕਦੇ ਅਕਲ ਆ ਜਾਂਦੀ ਹੈ, ਕਿਸੇ ਨੂੰ ਕਦੇ ਆ ਜਾਂਦੀ ਹੈ। ਨਹੀਂ, ਸਾਡੇ ਵਾਲੇ ਬੁੜੇ ਨੂੰ ਤਾਂ ਸਾਰੀ ਜ਼ਿੰਦਗੀ ਅਕਲ ਨਹੀਂ ਆਈ ਭੈਣੇ। ਹਾਂ, ਇੰਨਾ ਬੋਲਦਾ, ਹੁਣ ਤਾਂ ਜਿਉਂ ਜਿਉਂ ਸਿਆਣਾ ਤਾਂ ਬਹੁਤ ਬੋਲਦਾ। ਹੋਰ ਹੁਣ ਕੰਨਾਂ ਤੋਂ ਉੱਚਾ ਸੁਣਦਾ। ਜੇ ਅਸੀਂ ਗੱਲ ਹੌਲੀ ਲੈ ਕੇ ਕਹਿੰਦੇ, ਕੀ ਕੁੱਤੇ ਵਾਂਗੂ ਬੁੱਲਾਂ 'ਚ ਜੀਭਾਂ ਹੀ ਫੇਰੀ ਜਾਂਦੇ ਹੋ? ਹਾਂ, ਕੀ ਗੂੰਗੇ ਹੋਏ ਹੋ ਤੁਸੀਂ? ਤੁਹਾਨੂੰ ਪਤਾ ਨਹੀਂ ਲੱਗਦਾ ਮੈਂ ਤੁਹਾਨੂੰ ਹਾਕਾਂ ਮਾਰੇ? ਉਹ ਤੂੰ ਜੇ ਹਾਕਾਂ ਮਾਰਦਾ, ਅਸੀਂ ਵੀ ਤੈਨੂੰ ਭਾਈ ਜਵਾਬ ਦੇ ਰਹੇ ਹਾਂ, ਤੂੰ ਸੁਣ ਲੈ। ਹੈਂ, ਹੁਣ ਮੈਂ ਕੀ ਹੀਲਾ ਕਰਾਂ ਭੈਣੇ, ਮੈਨੂੰ ਤਾਂ ਪਤਾ ਨਹੀਂ ਲੱਗਦਾ ਹੈਗਾ। ਹੈਂ, ਅੱਛਾ, ਮਸ਼ੀਨ ਲੱਗ ਜਾਂਦੀ ਹੈ ਕੰਨਾਂ 'ਚ। ਭੈਣੇ, ਜੇ ਮਸ਼ੀਨ ਲਵਾਉਣ ਜਾਊ ਤਾਂ ਹੀ ਆ। ਹੂੰ, ਉਹ ਤਾਂ ਕੰਜੂਸ ਮੱਖੀ ਚੂਸ, ਇੱਕ ਰੁਪਈਆ ਨਹੀਂ ਕੱਢਦਾ, ਦਵਾਈ ਲੈਣ ਨਹੀਂ ਜਾਂਦਾ ਛੇਤੀ ਛੇਤੀ। ਹੁਣ ਮੈਂ ਫਿਰ ਉਹਨੂੰ ਕਿੱਥੇ ਲੈ ਜੂੰਗੀ? ਉਹੀ ਤਾਂ ਹੈ। ਹਾਂ, ਹੁਣ ਕੱਲ੍ਹ ਦੀ ਗੱਲ ਸੁਣ ਲਾ। ਮੈਨੂੰ ਕਹਿੰਦਾ ਭਈਆਂ ਦੀ ਚਾਹ ਪਾ ਦੇ, ਭਈਆਂ ਦੀ ਚਾਹ ਪਾ ਦੇ। ਭੈਣੇ, ਪਾ ਕੇ ਢੋਲੀ ਦੇ ਵਿੱਚ ਪਾ ਕੇ ਬਾਹਰ ਮੋਟਰਸਾਈਕਲ ਲਮਕਾਤੀ। ਮੈਂ ਕਿਹਾ ਚੱਲ ਵੀ ਜਾਣਾ ਉਹ ਲੈ ਕੇ। ਆਪ ਢਾਇਣਾ ਨਹਾਉਣ ਵੜ ਗਿਆ ਬਾਥਰੂਮ 'ਚ। ਜਾਂ ਚਾਹ ਢੋਲੀ ਜਾਨੂੰ ਮੁੰਡਾ ਮੋਟਰਸਾਈਕਲ ਲੈ ਗਿਆ। ਮੁੰਡਾ ਕਿਤੇ ਸਿੱਧੇ ਢੋਲੀ ਸੁੱਟਿਆ ਆ ਚਾਹ, ਕਿਤੇ ਠੱਬਲ ਠੋਲਾ ਆ ਗਿਆ ਉਹ ਜਵਾਕਾਂ ਨੂੰ ਕਿਤੇ ਚਲਾਉਣ ਨਾਲ। ਸਰਕਾਰਾਂ ਬਥੇਰਾ ਬੰਦ ਕਰਦੀਆਂ ਨੇ, ਚਲਾ ਚਲਾਣਾ ਚਲਾਣਾ। ਮਾਲਕ ਦੇਖੀ ਚਾਬੀ ਵਿੱਚ ਰਹਿ ਗਈ, ਲੈ ਗਿਆ। ਹੋਰ ਫਿਰ ਚਾਹ ਨਹੀਂ ਬਣਾਈ? ਮੈਂ ਕਿਹਾ ਚਾਹ ਹੀ ਢੋਲੀ ਤਾਂ ਮੋਟਰਸਾਈਕਲ ਤੇ ਵੀ ਲਮਕਾਤੀ। ਜਦ ਦੇਖਿਆ ਨਾ ਭੈਣੇ ਉੱਥੇ ਮੋਟਰਸਾਈਕਲ, ਨਾ ਉੱਥੇ ਢੋਲੀ। ਭੈਣੇ, ਇੰਨੀਆਂ ਗਾਲਾਂ ਕੱਢੀਆਂ, ਇੰਨੀਆਂ ਗਾਲਾਂ ਕੱਢੀਆਂ, ਹਾਏ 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 ਹਾਏ, ਕੰਧਾਂ ਵੀ ਸੁੰਨ ਹੋ ਗਈਆਂ ਹੋਣਗੀਆਂ। ਫਿਰ ਇਹੋ ਜਿਹੇ ਮੈਨੂੰ ਐਂ ਦੱਸ ਭੈਣੇ, ਜਵਾਕਾਂ ਤੇ ਫਿਰ ਉਹੋ ਜਿਹੀ ਅਸਰ ਪੈਣਾ। ਫਿਰ ਆਪਾਂ ਕਹਿੰਦੇ ਨੂੰਹ ਪੁੱਤ ਬੋਲਦੇ ਨੇ, ਨੂੰਹ ਪੁੱਤ ਨੇ ਤਾਂ ਫਿਰ ਦੇਖ ਕੇ ਉਹੀ ਡਰਾਮੇ ਕਰਨੇ ਨੇ ਜਿਹੜੇ ਜਿਹੇ ਘਰ 'ਚ ਹੁੰਦੇ ਨੇ, ਉਹੀ ਤਾਂ ਹੈ।